ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਕਰਮ ਵਾਲੀ ਥੋੜੇ ਦਿਨ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲੋ।
ਨਾਂ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲ ਜੀ।
ਜ਼ਿਲ੍ਹਾ, ਤਹਿਸੀਲ ਬਾਈ, ਮੋਬਾਈਲ ਨੰਬਰ ਬੋਲ।
77473 ਜੀ 17317।
ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਕੁ ਦਿਨ।
ਹਾਂਜੀ, ਵੱਛਾ ਦਿੱਤਾ ਜੀ।
ਬੱਚਾ ਕੀ ਆ ਮਗਰ? ਬੱਚਾ ਦਿੱਤਾ। ਕਿੰਨਾ ਕੁ ਬੌਲਾ ਬਾਈ?
ਬੋਲਾ 11-12 ਲੀਟਰ ਹੋਊ ਜੀ ਹੁਣ।
ਓਕੇ ਬਾਈ।
ਹਾਂਜੀ, ਚਵਾਈ ਦਾ ਡਾਕਟਰ ਸਾਹਿਬ ਇੱਕ ਨੰਬਰ ਹੈ ਜੀ।
ਚਵਾਈ ਚੁਈ ਕਿਵੇਂ ਆ? ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦਈਏ।
ਹਾਂਜੀ, ਠੰਡੀ ਸੀਲ ਬਹੁਤ ਹੈ ਜੀ।
ਆਰਡਰ ਨੇੜ ਤੋਂ ਚੈੱਕ ਕਰ ਲਓ, ਆਰਡਰ ਬਹੁਤ ਚੰਗਾ ਲੈ। ਕੁਆਲਿਟੀ ਦੇਖੋ ਲੇਵੇ ਦੀ, ਕਿਆ ਬਾਤ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ ਆ ਬਾਈ। ਤੋਰ ਦੇ ਬਾਈ, ਕੋਈ ਨੀ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਕ ਪੁਣਾ ਚੰਗਾ ਬੈੜ ਦੇ ਵਿੱਚ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਆ ਜਾ ਆ ਜਾ ਆ ਜਾ
ਫੇਸ ਦੇਖੋ, ਫੇਸ ਬੜਾ ਪਿਆਰਾ। ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਆਰਡਰ ਬਹੁਤ ਸੋਹਣਾ ਤੇ ਥਣ ਬਹੁਤ ਚੰਗਾ ਲੱਗਿਆ।
ਆਇਆ ਪੁੱਤ,
ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ।
ਇੱਕ ਨੰਬਰ ਆਈ, ਧਾਰਾ ਮਾਰ ਕੇ ਦਿਖਾਵਾਂਗੇ।
ਕਿਆ ਬਾਤ ਆ ਬਾਈ।
ਹਾਂ ਪੁੱਤ,
ਕੱਦ ਚੰਗਾ, ਕੋਈ ਛੋਟੀ ਨਹੀਂ ਹੈ ਨਾ।
ਨਾ ਨਾ ਛੋਟੀ ਨਾ ਮੰਨ ਕੇ ਵੀ ਕੋਈ ਭੈਣ ਭਰਾ ਜੀ।
ਕੱਦ ਚੰਗਾ, ਛੋਟੀ ਨਾ ਮੰਨੋ ਬਈ, ਲੇਵਾ ਬਹੁਤ ਚੰਗਾ। ਮੂਹਰੋਂ ਆਰਡਰ ਦਿਖਾਉਂਦੇ ਲੈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਥਣ ਕੱਲਾ ਕੱਲਾ ਲੱਗਿਆ ਹੋਇਆ ਜੀ।
ਚਵਾਈ ਚੁਈ ਬਾਈ ਕਹਿੰਦਾ ਐਨ ਓਕੇ ਆ।
ਚਵਾਈ ਚਵੂਈ ਇੱਕ ਨੰਬਰ ਆਈ, ਧਾਰਾ ਮਾਰ ਕੇ ਦਿਖਾਵਾਂ, ਫੇਸ ਕੁਆਲਿਟੀ ਦਿਖਾ ਦਿਓ।
ਕਿਆ ਬਾਤ ਆ ਯਾਰ। ਤੇ ਕੀ ਮੁੱਲ ਆ ਬਾਈ ਜਾਇਜ਼
ਇਹ ਡਾਕਟਰ ਸਾਹਿਬ ਅੱਜ 50 ਨਹੀਂ ਕੋਈ 55 ਨਹੀਂ, 45,500 ਦੀ ਵੈੜ ਦੇਵਾਂਗੇ ਜੀ।
ਚੱਕ ਬਾਈ।
ਹਾਂਜੀ,
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ ਹਨਾ, 45,500 ਦੀ ਬੈੜ ਦੇ ਦਿਆਂਗੇ ਬਾਈ।
ਆ ਜਾ ਆ ਜਾ ਆ ਜਾ ਆ ਜਾ। ਦੀ ਜਿਵੇਂ ਮਰਜ਼ੀ ਪਾਈ ਜਾਓ ਜੀ, ਨਿਆਣਾ ਨੂੰ ਲਓ।
ਜਿਵੇਂ ਮਰਜ਼ੀ ਪਾ ਲਾ ਹਨਾ। ਲੈ ਬਾਈ ਨਿਆਣਾ ਵੀ ਪਾ ਕੇ ਦਿਖਾਤਾ ਤੇ ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ।
ਹਾਂਜੀ,
ਸੂਈ ਸਵਾਈ ਹੈਗੀ, ਬਾਕੀ ਚਵਾਈ ਦੇਖਿਓ।
ਚਵਾਈ ਇੱਕ ਨੰਬਰ ਆਈ, ਆਪਾਂ ਧਾਰਾ ਮਾਰ ਦਿੰਦੇ ਹੁਣ। ਆਹ ਸੰਭਾਈ ਕਰਨ ਵਾਲੀ ਹੈ ਜੀ, ਬਸ ਥੋੜੀ ਸਾਂਭ ਘੱਟ ਹੋਈ ਹੋਈ ਬੈਠ ਦੀ।
ਹਾਂ, ਮੁੱਲ ਵੀ ਜਾਇਜ਼ ਆ ਨਾ, ਮੁੱਲ ਜਮਾਂ ਸਹੀ ਗੱਲ।
ਹਾਂਜੀ, ਮੁੱਲ ਜਾਇਜ਼ ਆ ਜੀ, ਮੁੱਲ ਆਪਣੇ ਜਾਇਜ਼ ਹੀ ਹੁੰਦੇ, ਮਾਲ ਵਿਕ ਜਾਂਦਾ ਜੀ। ਆ ਪੁੱਤ,
ਥਣ ਦੇਖੋ ਬਾਈ ਪਸਮਾ ਕਰਕੇ ਕਿੰਨਾ ਚੰਗਾ ਕੱਢਿਆ ਲੈ।
ਬਾਹਲਾ ਚੰਗਾ ਥਣ ਕੱਢਦੀ ਬੈਠ, ਕੋਈ ਬੁੜੀ ਚੋਈ ਜਾਵੇ ਕੋਈ ਬੰਦਾ ਚੋਈ, ਇਹਨੂੰ ਆਏ ਨਹੀਂ ਵੀ ਉਹ ਹੋਊਗਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੇ ਵਿੱਚ। ਸਹੀ ਗੱਲ ਆ ਬਾਈ।
ਲਓ ਜੀ, ਲਓ ਜੀ, ਚਵਾਈ ਦੇਖ ਲਓ ਜੀ,
ਬਾਕੀ ਚਵਾਈ ਦੇਖਿਓ ਲੈ, ਚੋਣ ਬੜਾ ਚੰਗਾ ਹਨਾ ਬਾਈ।
ਬਾਹਲਾ ਚੰਗਾ ਜੀ, ਰੂਹ ਵਰਗੀ ਚਵਾਈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਗੰਨੇ ਵਰਗੀ ਚਵਾਈ ਆ ਲੈ।
ਲਓ ਜੀ,
ਕਿਆ ਬਾਤ ਆ ਯਾਰ, ਲੈ ਕਿਆ ਬਾਤ ਆ।
ਲਓ ਜੀ, ਮਗਰ ਲਾਈ ਦੇਖ ਲਓ ਜੀ।
ਮਗਰਲਿਆਂ ਦੀ ਚਵਾਈ ਵੀ ਸੇਮ ਆ ਬਾਈ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ। ਕਿਆ ਬਾਤ ਆ ਬਾਈ।
ਲਓ ਜੀ, ਹੁਣ ਦਿਖਾ ਦਿਓ ਜੀ ਨੇੜੇ ਕਰਕੇ।
ਮੁੱਲ ਵੀ ਜਾਇਜ਼ ਆ, ਮਾਨਤਾਨ ਹੋ ਜਾਊਗਾ। ਨਾੜਾਂ ਨੂੜਾਂ ਫੁੱਲ ਚੰਗੀਆਂ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ। ਕਿਆ ਬਾਤ ਆ, ਮੁੱਲ ਵੀ ਜਾਇਜ਼ ਆ। ਲੈ ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਆ ਬਾਈ।
ਲਓ ਜੀ, ਹੁਣ ਦਿਖਾ ਦਿਓ ਜੀ।
ਅੱਗੇ ਵੀਰੇ 2 ਨੰਬਰ ਤੇ।
ਇਹ ਦੂਸਰਾ ਸੂਆ ਡਾਕਟਰ ਸਾਹਿਬ, ਜਰਸੀ ਹੈ ਜੀ ਪੰਜਾਬ ਵਾਲੀ ਵੱਡੀ।
ਓਕੇ।
ਕੋਈ ਛੋਟੀ ਨਾ ਮੰਨ ਕੇ ਆਵੇ ਭੈਣ ਭਰਾ ਤੇ ਕੋਈ ਜਾਨ ਨਾ ਘੱਟ ਮੰਨ ਕੇ ਆਵੇ, ਜਾਨ ਪ੍ਰਾਣ ਤੁਹਾਨੂੰ ਦੀਂਹਦੀ ਹੈ ਕਿੰਨੀ ਜ਼ਿਆਦਾ।
ਸਹੀ ਗੱਲ ਆ ਬਾਈ।
ਫੁੱਲ ਜਾਨ ਆ ਜੀ, ਫੁੱਲ ਠੰਡੀ ਹੈ।
ਕਿੰਨੇ ਦਿਨ ਲਊ ਇਹ?
ਇਹ ਜੀ 5 ਤੋਂ 7 ਦਿਨ ਲਊ ਜੀ ਇਹ।
5 ਤੋਂ 7 ਦਿਨ। ਲੇਵਾ ਬਹੁਤ ਚੰਗਾ।
5 ਤੋਂ 4 ਦਿਨ ਵੀ ਲੈ ਸਕਦੀ, 5 ਤੋਂ 7 ਦਿਨ ਵੀ ਲੈ ਸਕਦੀ।
ਸਹੀ ਗੱਲ ਆ ਬਾਈ। ਬਰੀਡ ਇੱਕ ਨੰਬਰ ਆ, ਜਰਸੀ ਆ ਬਾਈ, ਫੁੱਲ ਬਰੀਡ ਆ।
ਹਾਂਜੀ, ਗਰਮੀਆਂ ਦਾ ਤੋਹਫਾ ਹੀ ਹੈ ਜੀ।
ਗਰਮੀਆਂ ਦਾ ਤੋਹਫਾ ਬਾਈ, ਗਰਮੀ ਘੱਟ ਮੰਨੂ, ਫੈਂਡ ਚੰਗੀ ਆ ਤੇ ਪਲੀ ਵੀ ਚੰਗੀ ਆ।
ਆ ਜਾ ਪੁੱਤ।
ਬਾਈ ਦੀ ਗੱਲ ਸਹੀ ਆ, ਪਲੀ ਵੀ ਚੰਗੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਲੈ ਤੋਰਾ ਦੇਖੋ, ਲੇਵਾ ਦੇਖੋ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ।
ਪਲੀ ਵੀ ਤਾਂ ਡਾਕਟਰ ਇੰਨੀ ਆ ਜਿੰਨੀ ਕਹਿ ਦੇ।
ਠੀਕ ਆ।
ਹਾਂ, ਦਾਣੇ ਤੇ ਭਰੀ ਹੋਈ ਆ ਫੁੱਲ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਆ ਜਾ। ਇਹਦਾ ਡਾਕਟਰ ਸਾਹਿਬ 17 ਤੋਂ 18 ਕਿਲੋ ਪਹਿਲਾ ਸੂਆ ਦਿੱਤਾ ਵਾ ਜੀ ਦੁੱਧ ਪਹਿਲੇ ਸੂਏ 'ਚ, ਤੇ ਠੰਡੀ ਇੰਨੀ ਆ ਭਾਵੇਂ ਐਂ ਬੈਠੇ ਰਹੋ।
ਓਕੇ ਓਕੇ ਜੀ।
ਲਓ ਜੀ, ਲਓ ਜੀ,
ਰੱਸਾ ਸੜਤਾ ਬਾਈ ਨੇ ਧੌਣ ਤੇ, ਜਿਵੇਂ ਮਰਜ਼ੀ ਲੈ, ਕਿਆ ਬਾਤ ਆ, ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਮੈਂ ਕਿਹਾ ਜੀ ਢਿੱਲ ਢੁੱਲ ਹਜੇ ਤਾਂ ਬਾਹਲੀ ਪਈ ਆ ਤੇ ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਵੱਛੀ ਨੇ।
ਲੈ ਦਿਖਾ ਦੇ ਢਿੱਲਾਂ ਫਿਰ ਸਾਰੀਆਂ ਬਾਈ।
ਲਓ ਜੀ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਵੈੜ ਨੇ।
ਲੈ ਆ ਸਾਰੀਆਂ ਬਾਲ ਢਿੱਲਾਂ ਕੱਢੋ। ਹਾਂ
ਐ ਨਹੀਂ ਵੀ ਲੱਤਾਂ ਛੜਾਂ ਦਾ ਘਰ ਹੋਊ, ਬੈਠੇ ਰਹੋ ਜਿਵੇਂ ਮਰਜ਼ੀ।
ਸਹੀ ਗੱਲ ਆ। ਲੈ ਥਣ ਦੇਖੋ ਇੱਕ ਨੰਬਰ।
ਲਓ ਜੀ, ਨੇੜੇ ਕਰਕੇ ਦਿਖਾ ਦੇ, ਐ ਨਹੀਂ ਕੋਈ ਗੱਲ।
ਕੱਲਾ ਕੱਲਾ ਥਣ, ਗੁਲਾਬੀ ਥਣ, ਠੰਡੀ ਬਹੁਤ ਆ ਯਾਰ ਹਨਾ।
ਫੇਸ ਕੁਆਲਿਟੀ ਦਿਖਾ ਲਿਓ, ਠੰਡੀ ਬਾਹਲੀ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੁਛ ਮਰਜ਼ੀ ਕਰੀ ਜਾਓ।
ਫੇਸ ਦੀ ਬਿਊਟੀ ਦੇਖੋ ਲੈ, ਬਰੀਡ ਇੱਕ ਨੰਬਰ ਆ ਬਾਈ, ਗਰਮੀਆਂ ਦਾ ਤੋਹਫਾ ਗਾ।
ਹਾਂਜੀ, ਹੈ ਕੱਚੀ ਕੱਚੀ ਹੈ ਜੀ ਬਸ।
ਮੁੱਲ ਬਾਈ ਇਹਦਾ ਜਾਇਜ਼ ਆ,
ਮੁੱਲ ਡਾਕਟਰ ਸਾਹਿਬ 55,500 ਦੀ ਦੇ ਦਿਆਂਗੇ।
55,500 ਦੀ ਬਾਈ ਕਹਿੰਦਾ ਵੈਟ ਦੇ ਦਿਆਂਗੇ।
ਹਾਂਜੀ,
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਲੇਵਾ ਬਹੁਤ ਬਣਾਊਗੀ ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਬਾਈ। ਪਲੀ ਵੀ ਬਹੁਤ ਆ, ਪਿੱਛੇ ਤੋਂ ਪੁੜਾ ਪੜਾ ਦੇਖੋ, ਚੌੜੀ ਚੂੜੀ ਫੁੱਲ ਆ ਕਰਮ ਵਾਲੀ।
ਫੁੱਲ ਚੌੜੀ ਹੈ ਜੀ, ਕੋਈ ਵੀ ਭੈਣ ਭਰਾ ਛੋਟੀ ਨਾ ਮੰਨ ਕੇ ਆਵੇ, ਆਪਾਂ ਵਾਰੀ ਵਾਰੀ ਇਹੀ ਗੱਲ ਕਹਿੰਦੇ ਆ। ਦੋਨੇ ਵਹਿੜਾਂ ਕੱਦ ਵਾਲੀਆਂ ਹੋਣਗੀਆਂ, ਛੋਟੀਆਂ ਨਹੀਂ ਹੋਣਗੀਆਂ।
ਸਹੀ ਗੱਲ ਆ ਬਾਈ।
ਕੋਈ ਵੀ ਭੈਣ ਭਰਾ ਐ ਕਹੂਗਾ ਵੀ ਆਨਲਾਈਨ ਮੰਗਾਊਗਾ ਵੀ ਛੋਟੀ ਨਿਕਲੂ ਗਈ ਵਹਿੜ, ਚਾਹੇ ਕੋਈ ਥਣ ਚ ਗੰਢ ਮਰੋੜੀ ਕੋਈ ਨਾੜ, ਉਹ ਆਪਣੀ ਫੁੱਲ ਗਾਰੰਟੀ ਹੋਊਗੀ।
ਹੂੰ ਹੂੰ ਠੀਕ ਆ ਬਾਈ।
ਹਾਂਜੀ।
ਫਿਰ ਨਗ ਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।